ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ Brar Rajasthan Wala ਫੇਸਬੁੱਕ ਤੇ YouTube channel ਤੇ। ਤੇ ਅੱਜ ਮਿੱਤਰ ਪਿਆਰੋ ਤੁਹਾਨੂੰ ਨਿਊਜ਼ੀਲੈਂਡ ਦਾ ਕ੍ਰਿਸਮਸ ਦਾ ਮਾਹੌਲ ਦਿਖਾਉਣੇ ਆ। ਜਿੱਥੇ ਜਿੱਥੇ ਜਿਹੜੇ ਜਿਹੜੇ ਦੇਸ਼ ਦੇ ਵਿੱਚ ਗੋਰੇ ਰਹਿੰਦੇ ਆ, ਉੱਥੇ ਕ੍ਰਿਸਮਸ ਬੜੇ ਧੂਮ-ਧਾਮ ਨਾਲ ਮਨਾਈ ਜਾਂਦੀ ਆ। ਇੱਥੇ ਵੀ ਪੂਰੀਆਂ ਤਿਆਰੀਆਂ ਆਪਣੇ ਆਕਲੈਂਡ ਸਿਟੀ ਦੇ ਵਿੱਚ ਤੁਹਾਨੂੰ ਦਿਖਾਉਣੇ ਆ ਕ੍ਰਿਸਮਸ ਦੀਆਂ, ਕਿਵੇਂ ਚੱਲ ਰਿਹਾ ਪ੍ਰੋਗਰਾਮ ਸਾਰਾ। ਬਣੇ ਰਹੋ ਆਪਣੇ ਅੱਜ ਦੇ ਵਲੌਗ ਦੇ ਵਿੱਚ। ਸਿਟੀ ਦਾ ਸਾਰਾ ਮਾਹੌਲ ਤੁਹਾਨੂੰ ਕਰਾਉਣੇ ਆ ਦਰਸ਼ਨ ਤੇ ਕ੍ਰਿਸਮਸ ਦਾ ਮਾਹੌਲ ਦਿਖਾਉਣੇ ਆ ਥੋੜਾ। ਆਜੋ। ਇਹ ਚੱਲੀ ਜਾਂਦਾ, ਇਹ ਜੋਕਰ ਜੇ ਬਣੇ ਹੋਏ ਆ ਉਧਰ ਆਪਣੇ ਚੱਲੀ ਜਾਂਦਾ, ਜਿਵੇਂ ਆਪਾਂ ਕਹਿ ਦਈਏ ਆਪਣੇ ਦਿਖਾਉਣ ਦੇ ਹੁੰਦੇ ਨਾ ਲਾ ਕੇ। ਕੜੇ ਘੁਮਾਉਂਦਾ ਇਹ ਗੋਰਾ ਆਪਦੀਆਂ ਬਾਹਾਂ ਤੇ, ਲੋਕ ਬੈਠ ਕੇ ਦੇਖੀ ਜਾਂਦੇ ਆ। ਪੂਰਾ ਘੈਂਟ ਗੱਲਬਾਤ ਹੈ। ਇੱਧਰਲੇ ਪਾਸੇ ਨਿਊਜ਼ੀਲੈਂਡ ਦੀ ਜਿਹੜੀ ਇਹ ਜਵਾਕਾਂ ਨੂੰ ਖੁਸ਼ ਕਰਨ ਵਾਸਤੇ ਉਡਾਈ ਜਾਂਦੀ ਹੈ। ਇੱਧਰਲੇ ਪਾਸੇ ਨਿਊਜ਼ੀਲੈਂਡ ਦੀ ਪੁਲਿਸ ਦੀਆਂ ਗੱਡੀਆਂ ਲੱਗੀਆਂ। ਇਹ ਸਿਰਫ ਕਿ ਨਿਊਜ਼ੀਲੈਂਡ ਦੀ ਪੁਲਿਸ ਨਾਲ ਜਵਾਕਾਂ ਨੇ ਜਾਂ ਕਿਸੇ ਨੇ ਫੋਟੋਆਂ ਖਿਚਾਉਣੀਆਂ ਹੋਣ ਤਾਂ ਉਹ ਫੋਟੋਆਂ ਖਿਚਾ ਸਕਦਾ। ਤੇ ਬਹੁਤ ਵਧੀਆ ਉਪਰਾਲਾ ਕਰਦੇ ਆ ਇਹ, ਪੂਰੇ ਵਧੀਆ ਤਰੀਕੇ ਨਾਲ ਕ੍ਰਿਸਮਸ ਮਨਾਉਂਦੇ ਆ। ਘੈਂਟ ਗੱਲਬਾਤ ਆ ਪੂਰੀ। ਤੇ ਛੁੱਟੀਆਂ ਕ੍ਰਿਸਮਸ ਦੀਆਂ ਲਗਭਗ ਹੋ ਚੁੱਕੀਆਂ, ਪੰਦਰਾਂ ਦਿਨ ਲਗਾਤਾਰ, ਵੀਹ ਦਿਨ ਇਹ ਕ੍ਰਿਸਮਸ ਮਨਾਉਂਦੇ ਆ। ਨਵਾਂ ਸਾਲ ਮੰਨ ਕੇ ਚੱਲੋ ਇਹਨਾਂ ਦਾ, ਮੰਨ ਲਓ ਇੰਜੋਏ ਲਾਈਫ ਦੇ ਵਿੱਚ ਇਹ ਪੂਰਾ ਕਰਦੇ ਦੱਬ ਕੇ ਗੋਰੇ। ਕ੍ਰਿਸਮਸ ਦੀਆਂ ਪੰਦਰਾਂ ਵੀਹ ਛੁੱਟੀਆਂ ਕਰ ਦਿੰਦੇ ਆ, ਕੰਮਕਾਰ ਸਾਰੇ ਬੰਦ ਤੇ ਸਿਰਫ ਨਜ਼ਾਰੇ ਲੈਂਦੇ ਆ, ਪੈਗ ਸ਼ੈਗ ਲਾਉਂਦੇ ਆ ਤੇ ਬਸ ਘੁੰਮਦੇ ਆ, ਲਲਕਰੇ ਮਾਰੀ ਰੱਖਦੇ ਆ, ਗਾਣੇ ਗੂਣੇ ਸੁਣੀ ਜਾਂਦੇ ਆ। ਆ ਇਹਨਾਂ ਦਾ ਮਾਹੌਲ ਹੁੰਦਾ ਕ੍ਰਿਸਮਸ ਤੇ। ਤੇ ਹੋਰ ਤੁਹਾਨੂੰ ਸਿਟੀ ਦਾ ਮਾਹੌਲ ਅੱਗੇ ਹੋਰ ਦਿਖਾਉਣੇ ਆ। ਇਹਨਾਂ ਕੁ ਤਾਂ ਤੁਹਾਨੂੰ ਦਿਖਾਤਾ, ਜਿਵੇਂ ਜਿਵੇਂ ਕੋਈ ਮਾਹੌਲ ਆਪਾਂ ਨੂੰ ਲੱਗੂਗਾ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਆਪਣੀਆਂ ਵੀਡੀਓ ਚੰਗੀਆਂ ਲੱਗੀਆਂ ਤਾਂ ਦੱਬ ਕੇ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ। ਆ ਜਾਓ ਅੱਗੇ ਬਣੇ ਰਹੋ। ਕ੍ਰਿਸਮਸ ਦੀਆਂ ਲਗਭਗ ਇਹਨਾਂ ਨੇ ਸਾਰੇ ਜਿਹੜੇ ਆਪਦੇ ਆਪਦੇ ਬਿਜ਼ਨਸ ਆ ਉਹ ਤਾਂ ਇਹਨਾਂ ਨੇ ਆਫ ਕਰਤਾ ਕੰਮ ਕਰਨਾ। ਜੇ ਕੋਈ ਜਿਹੜੀਆਂ ਜੋਬਾਂ ਜੂਬਾਂ ਚੱਲੀ ਜਾਂਦੀਆਂ ਉਹਨਾਂ 'ਤੇ ਛੱਬੀ ਤਰੀਕ ਸ਼ਾਇਦ, ਹਾਂ ਚੌਵੀ ਚੌਵੀ ਤੋਂ ਸ਼ਾਇਦ ਉਹ ਵੀ ਛੁੱਟੀਆਂ ਹੋ ਜਾਣਗੀਆਂ। ਅੱਗੇ ਅੱਠ ਦਸ ਜਨਵਰੀ ਤੱਕ ਛੁੱਟੀਆਂ ਚੱਲਣਗੀਆਂ ਤੇ ਪੂਰੇ ਘੈਂਟ ਕ੍ਰਿਸਮਸ ਮਨਾਉਂਦੇ ਆ। ਤੇ ਕੁਛ ਨਹੀਂ, ਹੁਣ ਠੇਕਿਆਂ ਦੇ ਉੱਤੇ ਨਿਊਜ਼ੀਲੈਂਡ ਦੇ ਵਿੱਚ ਫੁੱਲ ਭੀੜ ਹੁੰਦੀ ਆ। ਗੋਰੇ ਪੇਟੀਆਂ ਦੀਆਂ ਪੇਟੀਆਂ ਦਾਰੂ ਦੀਆਂ ਚੱਕ ਚੱਕ ਬੀਰਾਂ ਲਈ ਜਾਂਦੇ ਆ, ਘਰੇ ਪੂਰਾ ਮਿਊਜ਼ਿਕ ਮਾਜਿਕ ਚਲਾ ਕੇ ਬੁੜੀਆਂ, ਬੰਦੇ, ਜਵਾਕ ਸਭ ਪੂਰੇ ਲੈਂਦੇ ਆ ਨਜ਼ਾਰੇ ਤੇ ਫੁੱਲ ਨਜ਼ਾਰੇ ਲੈਂਦੇ ਆ। ਇਹਨਾਂ ਦਾ ਮੰਨ ਲਓ ਮੈਂ ਕੱਲ੍ਹ ਗੋਰੇ ਨੂੰ ਪੁੱਛਿਆ ਇੱਕ, ਤੇ ਉੱਥੇ ਕੰਮ ਕਰੀ ਜਾਂਦਾ ਸੀਗਾ, ਉਹ ਪੇਟੀ ਲੈ ਕੇ ਆਇਆ ਬਾਹਰ, ਗੱਲ ਕਰਨ ਲੱਗ ਗਿਆ। ਉਹ ਪਰਸੋਂ ਦੀ ਗੱਲ ਆ, ਤੇ ਉਹ ਕਹਿੰਦਾ ਵੀ ਮੇਰੀ ਦੋ ਹਜ਼ਾਰ ਤੇਈ ਸਾਲ ਦੀ ਅੱਜ ਲਾਸਟ ਜੋਬ ਹੈ। ਕਹਿਣ ਦਾ ਮਤਲਬ ਉਹਨੇ ਆਪਦੇ ਸਾਲ ਦੇ ਵਿੱਚ ਜਿਹੜਾ ਕੰਮ ਕਰਨਾ ਸੀ ਉਹ ਨਿਬੇੜਤਾ, ਹੁਣ ਅਗਲੇ ਸਾਲ ਦੋ ਹਜ਼ਾਰ ਚੌਵੀ 'ਚ ਕਹਿੰਦਾ ਕੰਮ ਲੱਗਾਂਗੇ, ਬਸ ਹੋਰ ਕੰਮ ਨਹੀਂ ਕਰਦੇ ਇਸ ਸਾਲ। ਤਾਂ ਪੂਰੇ ਨਜ਼ਾਰੇ ਲੈਂਦੇ ਆ ਕ੍ਰਿਸਮਸ ਦੇ, ਘੈਂਟ ਗੱਲਬਾਤ ਰੱਖਦੇ ਆ ਇਹ। ਲਾਈਫ ਦੇ ਵਿੱਚ ਅਸਲ ਜਿਹੜਾ ਕਿ ਕਹਿੰਦੇ ਨਾ ਨਜ਼ਾਰਾ, ਉਹ ਇਹੀ ਲੈਂਦੇ ਆ। ਆਪਾਂ ਲੋਕ ਕੀ ਕਰਦੇ ਆ, ਕਮਾਈ ਜਾਂਦੇ ਆ ਤੇ ਗਾਂਹ ਬਾਰੇ ਬਾਹਲਾ ਸੋਚਦੇ ਆ ਯਾਰ, ਆਪਣੇ ਜਵਾਕਾਂ ਵਾਸਤੇ ਜਿਹੜੀ ਚੀਜ਼ ਆਪਾਂ ਬਣਾ ਲਈ ਜਾਂ ਕਰ ਲਈ, ਤੇ ਉਹਦਾ ਐਂ ਹੁੰਦਾ ਵੀ ਯਾਰ ਕਿਤੇ ਨਾ ਉਹ ਚੀਜ਼ ਆਪਣੇ ਹੱਥੋਂ ਜਾ ਨਾ ਵੜੇ। ਜੇ ਜੱਟ ਨੇ ਜ਼ਮੀਨ ਲੈ ਲਈ ਤਾਂ ਉਹਨੂੰ ਆਪਾਂ ਕਹਿੰਦੇ ਯਾਰ ਹੋਰ ਲੈ ਲਈਏ, ਕਿਤੇ ਵੇਚਣੀ ਨਾ ਪੈ ਜੇ, ਜਾਂ ਕੋਈ ਵੀ ਚੀਜ਼ ਆਪਾਂ ਲੈ ਲਈਏ ਮੰਨ ਲਓ। ਤੇ ਇਹਨਾਂ ਨੂੰ ਸਿਰਫ ਆਪਦਾ ਮੰਨ ਲਓ ਲਾਈਫ ਦੇ ਵਿੱਚ ਆਹੀ ਹੁੰਦਾ ਵੀ ਕਮਾਓ ਤੇ ਖਾਓ ਤੇ ਨਜ਼ਾਰੇ ਲਓ, ਅੱਗੇ ਵਾਸਤੇ ਕੁਛ ਬਣੇ ਨਾ ਬਣੇ, ਜਵਾਕ ਆਪੇ ਆਪਦਾ ਕੰਮ ਜਾਣਨ, ਕੁਛ ਕਰਨ ਨਾ ਕਰਨ। ਤਾਂ ਇਸ ਲਈ ਇਹਨਾਂ ਦੀਆਂ ਦੇਖੀਏ ਉਮਰਾਂ ਵੀ ਲੰਮੀਆਂ ਹੁੰਦੀਆਂ, ਟੈਨਸ਼ਨ ਲੈਂਦੇ ਨਹੀਂ ਦਿਮਾਗ 'ਤੇ, ਬਾਹਲਾ ਸੋਚਦੇ ਨਹੀਂ। ਆਪਾਂ ਸੋਚ ਸੋਚ ਕੇ ਕਮਲੇ ਹੋਏ ਰਹਿੰਦੇ ਹਾਂ। ਤਾਂ ਇਹਨਾਂ ਚੀਜ਼ਾਂ ਦਾ ਕਾਫੀ ਫਰਕ ਆ। ਤੇ ਕੰਮ ਦੇ ਟਾਈਮ ਇਹ ਕੰਮ ਕਰਦੇ ਆ, ਅਸੀਂ ਆਪਣੇ ਲੋਕ ਕੀ ਕਰਦੇ, ਸੁਬਾਹ ਚਾਰ ਪੰਜ ਵਜੇ ਉੱਠ ਕੇ ਕੰਮਾਂ 'ਤੇ, ਇਹਨਾਂ ਨੇ ਨੌ ਵਜੇ ਪਹੁੰਚਣਾ, ਨੌ ਤੋਂ ਪੰਜ ਇਹਨਾਂ ਦਾ ਫਿਕਸ ਟਾਈਮ ਹੈ। ਆਪਣੇ ਲੋਕਾਂ ਦਾ ਕੋਈ ਟਾਈਮ ਹੀ ਹੈ ਨਹੀਂ, ਕੋਈ ਚਾਰ ਵਜੇ ਤੁਰਿਆ ਜਾਂਦਾ, ਕੋਈ ਪੰਜ ਵਜੇ ਤੁਰਿਆ ਜਾਂਦਾ, ਰਾਤ ਨੂੰ ਅੱਠ ਅੱਠ ਵਜੇ ਆਉਂਦੇ ਆ। ਇਹਨਾਂ ਦੇ ਜੋਬਾਂ ਦਾ, ਸਾਰੀਆਂ ਚੀਜ਼ਾਂ ਦਾ ਟਾਈਮ, ਤਾਂ ਇਹਨਾਂ ਦੀ ਲੌਂਗ ਲਾਈਫ ਹੈਗੀ ਆ, ਉਹਦਾ ਫਰਕ। ਤੇ ਆਹ ਵੀ ਸਿਸਟਮ ਇਹਨਾਂ ਦਾ ਠੀਕ ਲੱਗਿਆ। ਆਪਣੇ ਜਿਵੇਂ ਲੋਕ ਮੰਗਦੇ ਆ, ਇੱਕ ਦੂਜੇ ਦੀਆਂ ਲੱਤਾਂ 'ਚ ਹੀ ਪੈ ਜਾਂਦੇ ਆ, ਇਹ ਇਸ ਤਰੀਕੇ ਨਾਲ ਇੰਜੋਏ ਕਰਕੇ ਜਿਹੜਾ ਕੋਈ ਦੋ ਰੁਪਈਏ, ਦੋ ਡਾਲਰ, ਚਾਰ ਡਾਲਰ ਰੱਖ ਗਿਆ, ਠੀਕ ਆ। ਆਪਣੇ ਵਾਲੇ ਤਾਂ ਪੈਰਾਂ 'ਚ ਪੈ ਜਾਂਦੇ ਆ, ਖੜਾ ਨਹੀਂ ਛੱਡਦੇ, ਲੀੜੇ ਪਾੜਨ ਤੱਕ ਜਾਂਦੇ ਆ। ਤਾਂ ਇਸ ਤਰੀਕੇ ਨਾਲ ਇਹ ਬੈਠੇ ਆ, ਬਾਜ ਜੇ ਵਜਾਈ ਜਾਂਦੇ ਆ ਸਾਜ਼ ਜੇ, ਜੇ ਕੋਈ ਦੋ ਚਾਰ ਡਾਲਰ ਦੇ ਗਿਆ ਬਸ ਦੇ ਗਿਆ, ਨਹੀਂ ਦੇ ਕੇ ਗਿਆ ਤਾਂ ਨਹੀਂ ਦੇ ਕੇ ਗਿਆ ਕੋਈ, ਉਵੇਂ ਚੱਲੀ ਜਾਂਦਾ ਸਿਸਟਮ ਆ। ਤੇ ਅੱਜ ਦੇ ਵਲੋਗ 'ਚ ਇੰਨਾ ਹੀ, ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਣੀਆਂ ਵੀਡੀਓ ਦੇਖਿਆ ਕਰੋ ਤੇ ਸਾਰੀਆਂ ਵੀਡੀਓ ਲਾਗੂ ਆਪਣੇ ਪਰਿਵਾਰਾਂ 'ਚ ਬੈਠ ਕੇ ਦੇਖਣ ਵਾਲੀਆਂ ਹੁੰਦੀਆਂ, ਤੇ ਆਪਣੀ ਕਮੈਂਟ ਰਾਏ ਜ਼ਰੂਰ ਦਿਆ ਕਰੋ, ਸ਼ੇਅਰ ਕਰਿਆ ਕਰੋ। ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ।